ਚੇਅਰਮੈਨ ਬਣ ਗਏ ਸਰਕਾਰ ਵੱਲੋਂ ਤੇ ਦੋ ਹਜ਼ਾਰ ਬਾਈ ਚਲੋ ਇਸ ਦੂਜੀ ਪਾਰਟੀ ਵੱਲੋਂ ਐਮਐਲਏ ਬਣ ਗਏ, ਲੇਕਿਨ ਉਹਨਾਂ ਨੇ ਰਿਸ਼ਤੇ ਪਿਆਰ ਜਿਹੜਾ ਸੀਗਾ ਉਹ ਸਾਡੇ ਨਾਲ ਉਦਾਂ ਹੀ
ਤਾਦਾਦ 'ਚ ਪਹੁੰਚਣ ਦੇ ਅਸਾਰ ਹੈਗੇ ਆ ਔਰ ਸੀਐਮ ਸਾਹਿਬ ਭਗਵੰਤ ਮਾਨ ਜੀ ਵੀ ਜਲਦੀ ਇੱਥੇ ਪਹੁੰਚ ਸਕਦੇ ਆ, ਕਿਉਂਕਿ ਉਹਨਾਂ ਦਾ ਰੂਟ ਲੱਗ ਚੁੱਕਿਆ ਆ ਔਰ ਸੀਐਮ ਭਗਵੰਤ ਮਾਨ ਜੀ ਵੀ ਇੱਥੇ ਪਹੁੰਚਣਗੇ।
ਆ ਜਾਣਾ ਚਾਹ ਪਾਣੀ ਪੀਣ ਤੋਂ ਬਿਨਾਂ ਅਸੀਂ। ਮੈਂ ਇੱਕ ਦਿਨ ਬਾਈ ਚਾਂਸ ਇੱਥੇ ਫੋਨ ਕੀਤਾ, ਮੈਂ ਕਿਹਾ ਗੋਗੀ ਜੀ ਕਿਸੇ ਦਾ ਕੋਈ ਕੰਮ ਹੈ? ਨਹੀਂ, ਕਹਿੰਦਾ ਭਾਜੀ ਤੁਸੀਂ ਨਹੀਂ ਆਉਣਾ, ਆ ਲੋਕ ਇੱਥੇ ਬੈਠੇ ਆ, ਕਹਿੰਦਾ ਮੈਂ ਇਹਨਾਂ ਨੂੰ ਭੁਗਤਾ ਕੇ ਆ ਗਿਆ। ਐਂਡ ਅੱਧੇ ਘੰਟੇ ਬਾਅਦ ਮੇਰੇ ਕੋਲ ਗੋਗੀ ਘਰ ਆ ਗਿਆ।
ਇਹ ਤੁਸੀਂ ਦੇਖ ਸਕਦੇ ਹੋ ਗੁਰਪ੍ਰੀਤ ਗੋਗੀ ਐਮਐਲਏ ਜੋ ਕਿ ਨਹੀਂ ਰਹੇ ਦੁਨੀਆ ਤੇ, ਰਾਤ ਉਹਨਾਂ ਨੇ ਆਪਣੇ ਆਪ ਨੂੰ ਖੁਦ ਨੂੰ ਗੋਲੀ ਮਾਰ ਲਈ ਔਰ ਉਹਨਾਂ ਦੇ ਘਰ ਦੇ ਬਾਹਰ ਦਾ ਇਹ ਦ੍ਰਿਸ਼ ਹੈ ਜਿੱਥੇ ਕਿ ਵੈਦ ਸਾਹਿਬ ਹੁਣੇ ਉਹਨਾਂ ਦੇ ਘਰ ਤੋਂ ਨਿਕਲੇ ਨੇ, ਆਏ ਨੇ ਔਰ ਬਾਕੀ ਡਾਵਰ ਸਾਹਿਬ ਔਰ ਹੋਰ ਅਮਨ ਅਰੋੜਾ ਜੀ, ਬਾਕੀ ਵੀ ਸਾਰੇ ਲੀਡਰ ਪਹੁੰਚ ਕੇ ਉਹਨਾਂ ਦੇ ਪਰਿਵਾਰ ਨਾਲ, ਫੈਮਿਲੀ ਨਾਲ ਦੁੱਖ ਸਾਂਝਾ ਕਰ ਰਹੇ ਨੇ ਔਰ ਬਾਹਰ ਪੁਲਿਸ ਔਰ ਵਰਕਰਾਂ ਦਾ ਬਹੁਤ ਜਮਾਵੜਾ ਹੈ। ਪੁਲਿਸ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਆ ਔਰ ਇਸ ਵੈਨ ਦੇ ਵਿੱਚ ਉਹਨਾਂ ਦੀ ਯਾਤਰਾ, ਅੰਤਿਮ ਯਾਤਰਾ ਕੱਢੀ ਜਾਣੀ ਆ ਇਸ ਵੈਨ ਦੇ ਵਿੱਚ, ਜਿਹਦੇ ਵਿੱਚ ਵਰਕਰ ਬਹੁਤ ਜ਼ਿਆਦਾ ਤਾਦਾਦ 'ਚ ਪਹੁੰਚਣ ਦੇ ਅਸਾਰ ਹੈਗੇ ਆ ਔਰ ਸੀਐਮ ਸਾਹਿਬ ਭਗਵੰਤ ਮਾਨ ਜੀ ਵੀ ਜਲਦੀ ਇੱਥੇ ਪਹੁੰਚ ਸਕਦੇ ਆ, ਕਿਉਂਕਿ ਉਹਨਾਂ ਦਾ ਰੂਟ ਲੱਗ ਚੁੱਕਿਆ ਆ ਔਰ ਸੀਐਮ ਭਗਵੰਤ ਮਾਨ ਜੀ ਵੀ ਇੱਥੇ ਪਹੁੰਚਣਗੇ। ਇਸ ਘਰ ਦੇ ਵਿੱਚ ਇਹ ਗੋਗੀ ਬਾਸੀ ਜੀ ਦਾ ਘਰ ਆ ਜਿੱਥੇ ਇਹ ਚੀ ਹਾਦਸਾ ਵਾਪਰਿਆ ਔਰ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ। ਇਨਵੈਸਟੀਗੇਸ਼ਨ ਦਾ ਪਾਰਟ ਹੈ ਜਿਹੜਾ ਉਹ ਪੁਲਿਸ ਹੀ ਦੱਸ ਸਕਦੀ ਆ ਨਾ, ਉਹ ਤਾਂ ਬਾਅਦ ਚ ਪਤਾ ਲੱਗੂਗਾ ਕਿ ਕੀ ਹੈ ਕੀ ਨਹੀਂ। ਔਰ ਇਹ ਗੋਗੀ ਬਾਸੀ ਦਾ ਘਰ ਆ ਜਿੱਥੇ ਉਹਨਾਂ ਦੇ ਰਿਸ਼ਤੇਦਾਰ ਜਾਂ ਹੋਰ ਕਰੀਬੀ ਸੱਜਣ ਫੈਮਿਲੀ ਨਾਲ ਦੁੱਖ ਸਾਂਝਾ ਕਰ ਰਹੇ ਨੇ। ਬਹੁਤ ਔਖੀ ਘੜੀ ਆ ਫੈਮਿਲੀ ਤੇ ਔਰ ਵਰਕਰਾਂ ਤੇ ਔਰ ਵੈਸਟ ਹਲਕਾ ਜਿਹਦੀ ਬਾਂਹ ਫੜੀ ਹੋਈ ਸੀ ਗੁਰਪ੍ਰੀਤ ਗੋਗੀ ਬਾਸੀ ਨੇ, ਹਰ ਇੱਕ ਦੇ ਲੋਕ ਕੰਮ ਕਰਾਉਣ ਆਉਂਦੇ ਸੀ ਇਸ ਘਰੇ ਔਰ ਅੱਜ ਇਸ ਘਰੇ ਮਾਤਮ ਛਾਇਆ ਹੋਇਆ। ਬਹੁਤ ਹੀ ਮਾੜੀ ਤੇ ਮੰਦਭਾਗੀ ਇਹ ਘਟਨਾ ਜਿਹੜੀ ਆ ਅੱਗੇ ਆਈ ਹੈ, ਹੋਈ ਹੈ ਔਰ ਇਸ ਤੋਂ ਬਾਅਦ ਦਾ ਜਿਹੜਾ ਪ੍ਰੋਗਰਾਮ ਹੈ ਉਹ ਦੇਖਦੇ ਹਾਂ ਵੀ ਕੀ ਬਣਦਾ। ਔਰ ਡਾਵਰ ਸਾਹਿਬ ਆਏ ਨੇ, ਆਜੋ ਆਪਾਂ ਉਹਨਾਂ ਨਾਲ ਉਹਨਾਂ ਨੇ ਵੀ ਗੱਲਬਾਤ ਕਰਦੇ ਹਾਂ। ਡਾਵਰ ਸਾਹਿਬ ਦੁੱਖ ਦਾ ਪ੍ਰਗਟਾਵਾ ਕਰਨ ਪਹੁੰਚੇ ਨੇ।
ਦੋ ਹਜ਼ਾਰ ਦੋ ਤੋਂ ਐਜ਼ ਏ ਕੌਂਸਲਰ ਸਫ਼ਰ ਸ਼ੁਰੂ ਮੈਂ ਵੀ ਕੀਤਾ ਸੀ ਤੇ ਉਹਨਾਂ ਨੇ ਵੀ ਕੀਤਾ ਸੀਗਾ। ਮੈਂ ਐਮਐਲਏ ਬਣ ਗਿਆ ਔਰ ਉਹ ਚੇਅਰਮੈਨ ਬਣ ਗਏ ਸਰਕਾਰ ਵੱਲੋਂ ਤੇ ਦੋ ਹਜ਼ਾਰ ਬਾਈ ਚਲੋ ਇਸ ਦੂਜੀ ਪਾਰਟੀ ਵੱਲੋਂ ਐਮਐਲਏ ਬਣ ਗਏ, ਲੇਕਿਨ ਉਹਨਾਂ ਨੇ ਰਿਸ਼ਤੇ ਪਿਆਰ ਜਿਹੜਾ ਸੀਗਾ ਉਹ ਸਾਡੇ ਨਾਲ ਉਦਾਂ ਹੀ ਕੰਟੀਨਿਊ ਸੀ। ਔਰ ਮਤਲਬ ਜਾਤੀ ਤੌਰ ਤੇ ਦੁੱਖ ਹੈ, ਝਟਕਾ ਲੱਗਿਆ ਵੀ this is total unbelievable. ਮੈਂ ਆਮ not only the single person ਜਿਹੜਾ ਇਹ ਗੱਲ ਕਹਿ ਰਿਹਾ, ਮੇਰਾ ਖਿਆਲ ਲੁਧਿਆਣਾ ਦਾ ਕੋਈ ਐਸਾ ਬੰਦਾ ਨਹੀਂ ਹੋਏਗਾ ਜਿਹੜਾ ਇਹਨੂੰ ਸੁਣ ਕੇ ਸਤਬਧ ਨਹੀਂ ਹੈ, ਜਿਹੜਾ ਸ਼ੌਕ ਨਹੀਂ ਹੋ ਰਿਹਾ, ਕਿਉਂਕਿ we never expect from Gogi this type of things, ਕਿਉਂਕਿ ਉਹ ਬੰਦਾ ਅ, ਦਲੇਰ ਸੀ, ਜਿੰਦਾ ਦਿਲ ਸੀਗਾ, ਹਮੇਸ਼ਾ ਹੱਸਣ ਖੇਡਣ ਵਾਲਾ ਸੀ। ਔਰ ਇਸ ਘਰ ਦੇ ਵਿੱਚ ਮੈਂ ਜਿੰਨੀ ਵਾਰੀ ਆਇਆ, ਮੈਨੂੰ ਅੱਜ ਯਾਦ ਹੈ, ਠੀਕ ਹੈ, ਪਿਛਲੇ ਦੋ ਤਿੰਨ ਸਾਲਾਂ ਤੋਂ ਨਹੀਂ ਆ- ਆਉਣਾ ਹੋਇਆ, ਲੇਕਿਨ ਉਸ ਤੋਂ ਪਹਿਲਾਂ ਜਿੰਨੀ ਵਾਰੀ ਵੀ ਆਇਆ ਸੀ, ਇੱਥੇ ਰੋਟੀਆਂ ਖਾਣੀਆਂ, ਚਾਹਾਂ ਪੀਣੀਆਂ, ਹਾਸੇ ਖੇਡੇ ਕਰਨੇ। ਲੇਕਿਨ ਅੱਜ ਉਸ ਘਰ ਚ ਆਇਆ, ਕਿਹੜੇ ਮਾਹੌਲ ਚ ਆਇਆ, ਬੜਾ ਆਪ ਨੂੰ ਬੜਾ ਫੀਲ ਹੋਣਾ।
ਤਲਵਾਰ ਸਾਹਿਬ, ਜੋ ਤੁਹਾਡੇ ਗੋਲੀ ਚੱਲੀ ਸੀ, ਉਹ ਵੀ ਉੱਥੇ ਆਏ ਸੀਗੇ ਤੁਹਾਡੇ ਘਰੇ, ਤੇ ਉਦੋਂ ਵੀ ਤੁਹਾਨੂੰ ਉਹਨਾਂ ਨੇ।
ਹਾਂ, ਜਦੋਂ ਅਹ, ਮੇਰੇ ਵਾਲਾ ਇਸ਼ੂ ਹੋਇਆ ਸੀਗਾ, ਜਦੋਂ ਕਾਰ ਤੇ ਗੋਲੀ ਲੱਗੀ ਸੀ, I think ਮਤਲਬ he is the single M L A from Ludhiana from Aam Aadmi Party ਜਿਹੜਾ ਸਰਕਾਰ ਦਾ ਨੁਮਾਇੰਦਾ ਬਣ ਕੇ ਵੀ ਆਇਆ ਤੇ ਭਰਾ ਬਣ ਕੇ ਵੀ ਆਇਆ। ਉਹਨੇ ਓਪਨਲੀ ਮੀਡੀਆ ਸਾਹਮਣੇ ਗੱਲ ਕਹੀ ਸੀ ਕਿ ਮੈਂ ਇੱਕ ਆਪਣੇ ਭਰਾ ਦੇ ਘਰ ਵੀ ਆਇਆ ਤੇ ਐਮਐਲਏ ਵੀ ਆਇਆ ਵਾ, ਦੋਨੋਂ ਤਰ੍ਹਾਂ ਤਰੀਕੇ ਨਾਲ ਉਹ ਆਇਆ ਸੀਗਾ। ਸੋ ਆ- ਉਹਨੂੰ ਰਿਸ਼ਤੇ ਨਿਭਾਉਣੇ ਆਉਂਦੇ ਸੀ। ਔਰ ਅੱਜ ਉਹਦੇ ਜਾਣ ਦੇ ਨਾਲ ਅਹ, ਕਈ ਵਾਰੀ ਲੋਕ ਕਹਿੰਦੇ ਨੇ ਜੀ, ਪੋਲੀਟੀਕਲੀ ਲੋਕ ਇਹਨਾਂ ਗੱਲਾਂ ਸੋਚਦੇ ਆ ਵੀ ਸਾਡਾ ਦਿਲ ਦਾ ਇੱਕ ਟੁਕੜਾ ਨਿਕਲ ਗਿਆ ਹੱਥੋਂ, ਸਾਡਾ ਭਰਾ ਚਲਾ ਗਿਆ, ਸਾਡਾ ਬੜਾ ਚੰਗਾ ਦੋਸਤ ਚਲਾ ਗਿਆ। ਔਰ ਰਾਜਨੀਤੀ ਤਾਂ ਚਲੋ ਹੁੰਦੀ ਰਹਿਣੀ ਹੈ, ਕਦੀ ਕੋਈ ਕਰ ਗਿਆ, ਕਦੀ ਕੋਈ ਕਰ ਗਿਆ, ਲੇਕਿਨ ਰਿਸ਼ਤੇ ਨਹੀਂ ਖਤਮ ਹੁੰਦੇ।
ਤੁਸੀਂ ਕਿਹਾ ਕਿ ਇੱਕ ਭਰਾ ਚਲਾ ਗਿਆ, ਇੱਕ ਦੋਸਤ ਚਲਾ ਗਿਆ। ਕਦੇ ਤੁਹਾਡੇ ਨਾਲ ਉਹਨਾਂ ਨੇ ਕਦੇ ਆਪਣੇ ਦਿਲ ਦੀ ਕੋਈ ਐਸੀ ਗੱਲ ਸਾਂਝੀ ਕੀਤੀ ਕਿ ਜਿੱਥੇ ਉਹਨਾਂ ਨੇ ਦੱਸਿਆ ਹੋਵੇ ਕਿ ਮੈਨੂੰ ਕੋਈ ਦਿੱਕਤ ਹੈ, ਪਰੇਸ਼ਾਨੀ ਹੈ, ਅੰਦਰੋਂ ਕੋਈ ਮੈਂਟਲ ਡਿਸਟਰਬੈਂਸ ਹੈ?
ਮੇਰੇ ਨਾਲ ਤਾਂ ਕੱਲ ਨਹੀਂ ਹੋਈ ਗੱਲ, ਕਿਉਂਕਿ ਕੱਲ ਤਾਂ ਵਿਚਾਰਾ ਰਿਹਾ ਨਹੀਂ। ਪਰਸੋਂ ਮੇਰੇ ਨਾਲ ਫੋਨ ਤੇ ਗੱਲ ਹੋਈ ਸੀ, ਲੇਕਿਨ ਇਹੋ ਜਿਹਾ ਕੁਝ ਵੀ ਨਹੀਂ ਹੈ ਵੀ ਜੇ ਉਹ ਕਵੇ ਕਿ ਮੈਂ ਪਰੇਸ਼ਾਨ ਆ ਜਾਂ ਮੈਨੂੰ ਕਿਸੇ ਚੀਜ਼ ਦਾ ਦੁੱਖ ਹੈ ਜਾਂ ਕੋਈ ਗੱਲ ਆ।
ਹੂੰ
ਉਲਟਾ ਉਹ ਤਾਂ ਅਹ, ਸਾਨੂੰ ਮੋਟੀਵੇਟ ਕਰ ਰਿਹਾ ਹੁੰਦਾ ਸੀਗਾ, ਠੀਕ ਹੈ ਯਾਰ, ਕੋਈ ਗੱਲ ਨਹੀਂ, ਅਗਰ ਤੁਸੀਂ ਇਲੈਕਸ਼ਨ ਰਹਿ ਗਏ ਜੇ ਤੁਹਾਡਾ ਭਰਾ ਐਮਐਲਏ ਬਣਿਆ ਵਾ ਤੇ ਸੋ ਜੇ ਤੁਹਾਨੂੰ ਕੋਈ ਕੰਮ ਹੋਏਗਾ ਲੋਕਾਂ ਦਾ ਜਾਂ ਕੋਈ ਆਪ- ਆਪਣਾ ਕੰਮ ਹੋਏਗਾ ਤੇ ਮੈਨੂੰ ਜ਼ਰੂਰ ਦੱਸਣਾ।
ਹੂੰ
ਔਰ ਮੈਨੂੰ ਅੱਜ ਵੀ ਯਾਦ ਹੈ ਕਿ ਅਸੀਂ ਇਲੈਕਸ਼ਨ ਲੂਜ਼ ਕਰ ਗਏ ਸੀਗੇ ਔਰ ਉਹ ਗੋਗੀ ਇਲੈਕਸ਼ਨ ਜਿੱਤ ਗਿਆ ਸੀਗਾ ਤੇ ਟੂ ਥ੍ਰੀ ਡੇਜ਼, ਕਿਉਂਕਿ ਜਦੋਂ ਆਪ ਹਾਰਦੇ ਆ ਤੇ ਬੰਦਾ ਉਸ ਸਦਮੇ 'ਚ ਹੁੰਦਾ ਹੈ, ਮੈਂ ਗੱਲ ਨਹੀਂ ਕਰ ਪਾਇਆ ਤੇ ਹੀ ਕਾਲਡ ਮੀ ਅਪ।
ਹੂੰ ਹੂੰ
ਗੋਗੀ ਦਾ ਆਪਣਾ ਮੈਨੂੰ ਫੋਨ ਆਇਆ ਸੀਗਾ ਔਰ ਜਿਹੜੇ ਉਹਦੇ ਵਰਡ ਸੀਗੇ ਅੱਜ ਵੀ ਕੰਨਾਂ 'ਚ ਗੂੰਜਦੇ ਆ। ਕਹਿੰਦੇ, "ਸੰਜੇ, ਤੂੰ ਮੈਨੂੰ ਵਧਾਈ ਨਹੀਂ ਦਿੱਤੀ, ਔਰ ਇਹ ਕਲਮ ਵੀ ਤੇਰੀ ਹੈ, ਸ਼ਾਹੀ ਵੀ ਤੇਰੀ ਹੈ ਤੇ ਪੇਪਰ ਵੀ ਤੇਰਾ, ਜਦੋਂ ਮਰਜ਼ੀ ਵਰਤ ਕੇ ਦੇ।" ਠੀਕ ਹੈ, ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਕੋਈ ਮੈਨੂੰ ਇਹੋ ਜਿਹਾ ਕੋਈ ਕੰਮ ਨਹੀਂ ਪਿਆ ਜਿਹੜਾ ਮੈਂ ਗੋਗੀ ਨੂੰ ਕਹਿੰਦਾ, ਲੇਕਿਨ ਉਹਨੇ ਆਪਣੇ ਵੱਲੋਂ ਇੱਕ ਭਰਾ ਦਾ ਫਰਜ਼ ਨਿਭਾਇਆ ਸੀ।
ਹੂੰ
ਸੋ ਇਹ ਦਿਲ 'ਚ
ਮਤਲਬ ਕਹਿ ਸਕਦੇ ਹਾਂ ਕਿ ਉਹ ਪਾਰਟੀ ਲਾਈਨ ਤੋਂ ਹਮੇਸ਼ਾ ਉੱਪਰ ਉੱਠ ਕੇ ਉਹ ਰਿਸ਼ਤਿਆਂ ਨੂੰ ਪਹਿਲਾਂ ਅਹਿਮੀਅਤ ਦਿੰਦੇ ਸੀ।
ਮੇਰਾ ਖਿਆਲ ਹੈ ਕਿ ਅਗਰ ਕਿਸੇ ਵੀ ਕਾਂਗਰਸੀ ਨੂੰ ਪੁੱਛ ਲਓ, ਮੈਂ ਇਹ ਪਾਰਟੀ ਦੀ ਗੱਲ ਕਰਨ ਲੱਗਾ, ਕੋਈ ਵੀ ਬੰਦਾ ਉਹਨੂੰ ਲੈ ਕੇ ਮਤਲਬ ਇੱਦਾਂ ਦੇ ਉਹਦੇ ਮਨ 'ਚ ਉਹ ਦੁਰਭਾਵਨਾ ਨਹੀਂ ਹੋਏਗੀ, ਪਿਆਰ ਹੋਏਗਾ। ਮੈਂ ਅੱਜ ਖੜ੍ਹਾ, ਇੱਕ ਤਾਂ ਮੈਂ ਉਸ ਰਿਸ਼ਤੇ ਨਾਲ ਖੜ੍ਹਾ ਕਿ ਮੇਰਾ ਇੱਕ ਭਰਾਵਾਂ ਵਾਲਾ ਰਿਸ਼ਤਾ ਸੀਗਾ, ਮੇਰੇ ਨਾਲ ਪੋਲੀਟੀਕਲ ਸਫ਼ਰ ਵੀ ਤੈਅ ਕੀਤਾ। ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਹਾਂ ਲੁਧਿਆਣੇ ਦਾ। ਮੈਂ ਉਸ ਰਿਸ਼ਤੇ ਨਾਲ ਹੀ ਆਇਆ ਕਿ ਸਾਡੀ ਪਾਰਟੀ ਵੱਲੋਂ ਉਸ ਬੰਦੇ ਨਾਲ ਕਿਸੇ ਦਾ ਕੋਈ ਵੈਰ ਵਿਰੋਧ ਹੈ ਹੀ ਨਹੀਂ। ਠੀਕ ਹੈ, ਪੋਲੀਟੀਕਲ ਇਸ਼ੂ ਚੱਲਦੇ ਰਹਿੰਦੇ ਆ, ਜਦੋਂ ਆਪਾਂ ਇੱਕ ਦੂਜੇ ਨਾਲ ਇਲੈਕਸ਼ਨ ਲੜਦੇ ਹਾਂ, ਚੀਜ਼ਾਂ ਹੁੰਦੀਆਂ। ਬਟ ਚੰਗਾ ਬੰਦਾ ਸੀਗਾ, ਸਾਡਾ ਭਰਾ ਸੀਗਾ, ਸਾਡਾ ਚੰਗਾ ਯਾਰ ਸੀ, ਲੁਧਿਆਣੇ ਦਾ ਚੰਗਾ ਲੀਡਰ ਸੀਗਾ, ਜਿਹੜਾ ਅਸੀਂ ਗਵਾ ਰਹੇ ਹਾਂ।
ਬਿਲਕੁਲ ਠੀਕ ਹੈ। ਦੇਖੋ, ਅਸੀਂ ਗੱਲਬਾਤ ਕਰ ਰਹੇ ਸੀਗੇ ਲਗਾਤਾਰ, ਅਸੀਂ ਗੱਲ ਕਰਦੇ ਹਾਂ ਨਿਊਜ਼ ਤੇ।
ਜਾਣ ਦਾ ਸਾਨੂੰ ਬੜਾ ਜ਼ਿਆਦਾ ਦੁੱਖ ਹੈ। ਗੋਗੀ ਜੀ ਪਿਛਲੇ ਲੰਬਾ ਸਮਾਂ ਕਾਂਗਰਸ ਪਾਰਟੀ 'ਚ ਰਹੇ ਨੇ। ਜਦੋਂ ਮੈਂ ਜ਼ਿਲ੍ਹਾ ਕਾਂਗਰਸ ਕਮੇਟੀ ਦਾ ਅਧਿਅਕਸ਼ ਸੀ, ਮੈਂ ਨਾਲ ਉਸ ਵੇਲੇ ਬਤੌਰ ਜਨਰਲ ਸੈਕਟਰੀ ਉਹਦੀ ਮੈਂ ਪਹਿਲੀ ਵਾਰ ਡਿਊਟੀ ਲਗਾਈ ਸੀ। ਮੇਰੇ ਨਾਲ ਬੜਾ ਕੰਮ ਕੀਤਾ, ਬੜੀ ਐਜੀਟੇਸ਼ਨਾਂ ਅਸੀਂ ਰਲ ਕੇ ਕੀਤੀਆਂ ਔਰ ਮੈਂ ਸਮਝਦਾ ਉਹਨਾਂ ਦੇ ਜਾਣ ਦਾ ਬੜਾ ਵੱਡਾ ਜਿੱਥੇ ਪਰਿਵਾਰ ਨੂੰ ਘਾਟਾ ਹੈ, ਨਿੱਜੀ ਤੌਰ ਤੇ ਸਾਨੂੰ ਘਾਟਾ, ਸਮਾਜ ਨੂੰ ਬੜਾ ਵੱਡਾ ਘਾਟਾ ਪਿਆ। ਔਰ ਜਦੋਂ ਵੀ ਕਿਤੇ ਮੈਨੂੰ ਉਹਨੇ ਨਹੀਂ ਕਦੀ ਨਹੀਂ ਸੋਚਿਆ ਸੀ ਮੈਂ ਆਪ ਆਦਮੀ ਦਾ ਐਮਐਲਏ ਤੇ ਕਦੀ ਮੈਂ ਟੈਲੀਫੋਨ ਕੀਤਾ, ਮੈਂ ਕਿਹਾ ਯਾਰ ਇੱਦਾਂ ਤਾਂ ਇੱਕ ਸਟੈਂਪ ਲਵਾਉਣੀ, ਉਹਨੂੰ ਸਟੈਂਪ ਲੈ ਕੇ ਘਰ ਆ ਜਾਣਾ, ਘਰ ਆ ਕੇ ਸਟੈਂਪ ਲਗਾ ਦੇਣੀ। ਬੜਾ ਇੱਕ ਅੱਛਾ ਇਨਸਾਨ ਸੀ, ਆਪਣਾ ਇੱਕ ਬੜਾ ਅੱਛਾ ਦੋਸਤ ਹੋਇਆ।
ਲੱਗਦਾ ਕਿ ਇੱਕ ਬੇਬਾਕ ਲੀਡਰ ਸੀ, ਕਦੇ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਸਰਕਾਰ ਕਿਹਦੀ, ਬ- ਪੰਜਾਬ ਦੇ ਮੁੱਦੇ, ਲੁਧਿਆਣਾ ਦੇ ਮੁੱਦੇ ਚੱਕਣ ਲੱਗੇ।
ਨਹੀਂ, ਉਹ ਨਿਡਰ ਸੀ, ਜਿਹੜੀ ਗੱਲ ਕਰਨੀ ਸੀ ਠੋਕ ਕੇ ਕਰਦਾ ਸੀ, ਕਦੀ ਪਿੱਛੇ ਨਹੀਂ ਸੀ ਹਟਦਾ। ਔਰ ਸਮਝਦਾ ਕਿ ਇਹ ਜਿੱਥੇ ਹਲਕੇ ਨੂੰ ਘਾਟਾ ਪਿਆ, ਸਮਾਜ ਨੂੰ ਪਿਆ, ਸਾਰੇ ਸਮਾਜ ਨੂੰ ਬਹੁਤ ਵੱਡਾ ਨੁਕਸਾਨ ਹੋਇਆ।
ਆ ਜਾਣਾ ਚਾਹ ਪਾਣੀ ਪੀਣ ਤੋਂ ਬਿਨਾਂ। ਅਸੀਂ ਮੈਂ ਇੱਕ ਦਿਨ ਬਾਈ ਚਾਂਸ ਇੱਥੇ ਫੋਨ ਕੀਤਾ, ਮੈਂ ਕਿਹਾ ਗੋਗੀ ਜੀ ਕਿਸੇ ਦਾ ਕੋਈ ਕੰਮ ਹੈ? ਨਹੀਂ, ਕਹਿੰਦਾ ਭਾਜੀ ਤੁਸੀਂ ਨਹੀਂ ਆਉਣਾ, ਆ ਲੋਕ ਇੱਥੇ ਬੈਠੇ ਆ, ਕਹਿੰਦਾ ਮੈਂ ਇਹਨਾਂ ਨੂੰ ਭੁਗਤਾ ਕੇ ਆ ਗਿਆ। ਐਂਡ ਅੱਧੇ ਘੰਟੇ ਬਾਅਦ ਮੇਰੇ ਕੋਲ ਗੋਗੀ ਘਰ ਆ ਗਿਆ।
ਬੇਬਾਕ ਲੀਡਰ ਸੀ ਜੀ।
ਬਹੁਤ ਬੇਬਾਕ ਲੀਡਰ, ਬਹੁਤ ਬੇਬਾਕ। ਆਪਣੀ ਦੇਖੋ, ਮੈਂ ਇੱਥੇ ਇੱਕ ਦਿਨ ਆ ਗਿਆ ਇਹਨਾਂ ਦੇ ਘਰੇ, ਮੇਰੇ ਨਾਲ ਲੜਿਆ ਕਿ ਭਾਜੀ ਤੁਸੀਂ ਕੰਮ ਲਈ ਮੇਰੇ ਘਰ ਕਿਉਂ ਆਏ ਹੋ? ਬ੍ਰੇਕਫਾਸਟ ਦਾ ਟਾਈਮ ਸੀ, ਹਾਲਾਂਕਿ ਗੋਗੀ ਜੀ ਕਰ ਚੁੱਕੇ ਸੀ ਬ੍ਰੇਕਫਾਸਟ। ਮੇਰੇ ਨਾਲ ਬੈਠ ਕੇ ਮੈਂ ਕਿਹਾ ਤੂੰ ਤਾਂ ਕਰ ਚੁੱਕਿਆ ਬਾਈ। ਕਹਿੰਦਾ ਨਹੀਂ ਨਹੀਂ, ਕਹਿੰਦਾ ਮੈਂ ਬ੍ਰੇਕਫਾਸਟ ਆਪਣੇ ਭਰਾ, ਮੇਰਾ ਵੱਡਾ ਵੀਰ ਆਇਆ, ਖੁਸ਼ੀ ਖੁਸ਼ੀ ਮੈਨੂੰ ਸਗੋਂ ਡਬਲ ਬ੍ਰੇਕਫਾਸਟ ਕਰਾ ਕੇ ਭੇਜਿਆ। ਇਹੋ ਜਿਹਾ ਜਿੰਦਾ ਇਨਸਾਨ ਹੋਣਾ ਬਹੁਤ ਮੁਸ਼ਕਿਲ ਹੈ। ਬੜੀ ਦੁਨੀਆ ਆਊਗੀ ਬੜੀ ਦੁਨੀਆ 'ਚ, ਲੇਕਿਨ ਗੋਗੀ ਨਹੀਂ ਬਣਿਆ ਜਾਣਾ।
ਲੱਗਦਾ ਕਿ ਯਕੀਨ ਨਹੀਂ ਆਇਆ ਜਦੋਂ ਇੱਕਦਮ?
ਬਿਲਕੁਲ ਨਹੀਂ। ਜਦੋਂ ਰਾਤੀ ਮੈਨੂੰ ਕਿਸੇ ਨੇ ਡੇਢ ਦੋ ਵਜੇ ਕਾਲ ਕੀਤੀ ਹੈ ਤੇ ਉਸ ਤੋਂ ਬਾਅਦ ਨੀਂਦ ਥੋੜੀ ਆਉਣੀ ਸੀ। ਅਸੀਂ ਤਾਂ ਇੱਕ ਆਪਣਾ ਭਰਾ ਗਵਾ ਲਿਆ, ਫਿਰ ਪੰਜ ਚਾਰ ਦੋਸਤਾਂ ਨੂੰ ਫੋਨ ਕੀਤਾ, ਕਨਫਰਮ ਦਿਮਾਗ ਤੇ ਬੋਝ ਪੈ ਗਿਆ ਕਿ ਫੇਕ ਨਿਊਜ਼ ਹੈ। ਮੈਂ ਫਟਾਫਟ ਆਪਣਾ ਮੋਬਾਈਲ ਚੈੱਕ ਕਰਨਾ ਸ਼ੁਰੂ ਕੀਤਾ, ਉੱਥੇ ਆਪਣਾ ਕੋਈ ਨਿਊਜ਼ ਨਹੀਂ ਸੀ ਆ ਰਹੀ। ਮੈਂ ਫਿਰ ਉਸ ਬੰਦੇ ਨੂੰ ਕਾਲ ਕੀਤੀ, ਮੈਂ ਕਿਹਾ ਯਾਰ ਕਿਤੇ ਵੀ ਕੋਈ ਨਿਊਜ਼ ਨਹੀਂ ਚੱਲਦੀ। ਮੈਂ ਟੀਵੀ ਔਨ ਕੀਤਾ, ਉਹ ਕਹਿੰਦੇ ਜੀ ਹਾਲੇ ਕਿਸੇ ਨੂੰ ਇੰਨੀ ਇਨਫੋਰਮੇਸ਼ਨ ਬਾਹਰ ਗਈ ਹੋਈ ਨਹੀਂ ਹੈ। ਸਵੇਰੇ ਤਾਂ ਫਿਰ ਬਿਲਕੁਲ ਹੀ ਕਲੀਅਰ ਹੋ ਗਿਆ ਸੀ। Very sad, very sad and very sad.
ਜੀ।